ਇਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ ਜੀ ਅੱਜ ਜਿਹੜਾ ਆਪਰੇਸ਼ਨ ਕਸ ਹੋ ਰਿਹਾ ਦੇਖੋ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਾ ਮੁਕਤੀ ਬਾਰੇ ਵਾਰ ਅਗੇਂਸਟ ਡਰੱਗਸ ਦਾ ਨਾਰਾ ਦਿੱਤਾ ਗਿਆ ਕੱਲ ਚੰਡੀਗੜ੍ਹ ਚ ਮੀਟਿੰਗ ਵੀ ਹੋਈ ਸੀ ਉਹਦੇ ਤਹਿਤ ਅੱਜ ਸਾਰੇ ਪੰਜਾਬ ਚ ਇਹ ਕਾਡਨ ਤੇ ਸਰਚ ਆਪਰੇਸ਼ਨਸ ਹੋ ਰਹੇ ਆ ਡਰੱਗ ਦੇ ਖਿਲਾਫ ਤੋਂ ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਪੰਜ ਜਗ੍ਹਾ ਸੀ ਇੱਕ ਜਿਹੜੇ ਆਪਰੇਸ਼ਨ ਚਲਾ ਰਹੇ ਆ ਉਹਨਾਂ ਚੋਂ ਇੱਕ ਇੱਥੇ ਮੇਨ ਗੁਪਟਾਲਾ ਜਿਹੜਾ ਥਾਣਾ ਕੈਂਟ ਦੇ ਵਿੱਚ ਵੈਸਟ ਸਬਡਿਵੀਜ਼ਨ ਦੇ ਵਿੱਚ ਪੈਂਦਾ ਉੱਥੇ ਆਪਾਂ ਹਾਜ਼ਰ ਆ। ਮੇਨਲੀ ਅਸੀਂ ਸਾਰੇ ਮਾਰਕ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਸਪੈਕਟ ਨੇ ਜਿਹੜੇ ਨਸ਼ਾ ਵਗੈਰਾ ਵੇਚਦੇ ਉਹਨਾਂ ਦੀ ਸਰਚ ਕੀਤੀ ਜਾਵੇ ਉਹਨਾਂ ਦੀ ਐਕਟੀਵਿਟੀਜ਼ ਬਾਰੇ ਪਤਾ ਕੀਤਾ ਜਾਵੇ ਪਬਲਿਕ ਨਾਲ ਵੀ ਇੱਥੇ ਗੱਲਬਾਤ ਕੀਤੀ ਜਾਵੇ ਸੋ ਦੈਟ ਸਾਨੂੰ ਹੋਰ ਇਨਫੋਰਮੇਸ਼ਨ ਆਵੇ। ਇਸ ਤੋਂ ਇਲਾਵਾ ਜਿਹੜੀ ਤੁਹਾਡੇ ਨਾਲ ਮੈਂ ਮੇਨ ਗੱਲ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਚਾਤੀ ਮਾਰੀਏ ਤੇ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਉਹਦੇ ਮੁਤਾਬਕ 2 ਮਹੀਨੇ ਜਿਹੜੇ ਹੋਏ ਆ ਫਰਵਰੀ ਦਾ ਮਹੀਨਾ ਤਾਂ 28 ਦਾ ਹੁੰਦਾ ਹੈ ਜਨਵਰੀ ਪੂਰੀ ਤੇ ਫਰਵਰੀ ਉਹ ਆਲਰੇਡੀ 26 ਕਿਲੋ ਹੀਰੋਇਨ ਨਾ ਪਰ ਕਵਰ ਕਰ ਚੁੱਕੇ ਆ ਜੋ ਕਿ ਸਪੈਸ਼ਲ ਆਪਰੇਸ਼ਨਸ ਰਾਹੀਂ ਬਾਰਡਰ ਰਾਹੀਂ ਡਰੋਨ ਰਾਹੀਂ ਆਈ ਹੈ ਔਰ 12 ਪ੍ਰਾਪਰਟੀਆਂ ਅਸੀਂ ਫ੍ਰੀਜ਼ ਕੀਤੀਆਂ ਜਿਹੜੇ ਸਮਗਲਰਸ ਦੀਆਂ ਜਿਹਦੀ ਵੈਲਿਊ ਤਕਰੀਬਨ 54 ਲੱਖ ਰੁਪਈਆ ਤਾਂ ਉਸ ਤੋਂ ਇਲਾਵਾ ਪੀਓਜ਼ ਜਿਹੜੇ ਹੈ ਮੈਂ ਅੱਜ ਦੇਖ ਰਿਹਾ ਸੀ ਕਿ ਤਕਰੀਬਨ 60 ਦੇ ਕਰੀਬ ਪੀਓ ਜਿਹੜੇ ਐਨਡੀਪੀਐਸ ਦੇ ਪਗੋੜੇ ਉਹ ਵੀ ਫੜੇ ਜਾ ਚੁੱਕੇ ਆ ਤੋਂ ਕਾਫੀ ਅਸੀਂ ਇਹਨੂੰ ਵਧੀਆ ਫੋਕਸ ਦੇ ਵਿੱਚ ਰੱਖ ਕੇ ਕਾਰਵਾਈ ਕੀਤੀ ਜਾ ਰਹੀ ਹੈ ਔਰ ਮੈਂ ਤੁਹਾਡੇ ਰਾਹੀਂ ਐਲਾਨ ਕਰਨਾ ਚਾਹੁੰਦਾ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਜਿਹੜੇ ਵਾਸੀ ਨੇ ਕਿ ਖੁੱਲ ਕੇ ਤੁਸੀਂ ਸਾਨੂੰ ਇਤਲਾਹ ਦਿਓ ਔਰ ਤਾਂ ਕਿ ਅਸੀਂ ਜੜੇ ਨੂੰ ਇਹਨੂੰ ਜੜ੍ਹਾਂ ਤੋਂ ਮੁਕਾਈਏ ਨਸ਼ੇ ਦੀ ਜਿਹੜੀ ਇਹ ਕਰਸ ਹੈਗਾ ਔਰ ਜਿਹੜੀ ਇਹ ਜੰਗ ਹੈ ਤੇ ਚਾਪਾ ਨਿਸ਼ਚੈ ਕਰ ਆਪਣੀ ਜੀਤ ਕਰੀਏ ਤੇ ਆਪਣੇ ਗੁਰੂ ਮਹਾਰਾਜ ਦੀ ਧਰਤੀ ਹੈ ਇਹਦੇ ਤੇ ਸਾਰੇ ਲੋਕਾਂ ਦੇ ਸਹਿਯੋਗ ਦੀ ਮੈਂ ਮੰਗ ਕਰਦਾ ਰਿਕੁਐਸਟ ਕਰਦਾ ਔਰ ਅਪੀਲ ਕਰਦਾ ਪਰ ਮੈਨੂੰ ਆਸ ਹੈ ਇਹ ਸਾਡੀ ਜਿਹੜੀ ਫੋਰਸ ਹੈ ਜਿੱਦਾਂ ਇਹ ਸਾਰੀ ਜ਼ੋਰ ਲਾ ਕੇ ਕਰ ਰਹੀ ਹੈ ਔਰ ਪਬਲਿਕ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ ਉਸੇ ਕਰਕੇ ਇੰਨੀਆਂ ਰਿਕਵਰੀਜ਼ ਹੋ ਰਹੀਆਂ ਉਹੀ ਇਨਫੋਰਮੇਸ਼ਨ ਤੇ ਜਿਹੜਾ ਸ਼ਕਤੀ ਦਾ ਅਸੀਂ ਪੂਰਾ ਇਹਦੇ ਤੇ ਪੈਰਾ ਦਵਾਂਗੇ ਔਰ ਮੈਂ ਚੇਤਾਵਨੀ ਦਿੰਦਾ ਸਾਰੇ ਸਮਗਲਰਸ ਨੂੰ ਕਿ ਆਪਣਾ ਇਹ ਵੀ ਕੋਈ ਇਹੋ ਜੀ ਗੱਲ ਕਿਤੇ ਸੋਚ ਵੀ ਰੱਖਦਾ ਤਾਂ ਆਪਣਾ ਬਦਲੋ ਨਹੀਂ ਤਾਂ ਸਰ ਜੇਲਾਂ ਵਿੱਚ ਤੁਸੀਂ ਆਪਣੇ ਆਪ ਨੂੰ ਪਾਉਂਗੇ ਔਰ ਸਖਤ ਤੋਂ ਸਖਤ ਕਾਰਵਾਈ ਅਸੀਂ ਜਿਹੜੀ ਹੈ ਕੀਤੀ ਹੈ। ਰਿਡਿਟਸ ਵੀ ਤਿਆਰ ਕੀਤੀਆਂ ਗਈਆਂ ਨੇ ਨਸ਼ਾ ਤਸਕਾ ਨਹੀਂ ਕਿਉਂਕਿ ਪਿਛਲੇ ਦਿਨ ਪੰਜਾਬ ਦੇ ਵਿੱਚ ਜਿੱਦਾਂ ਬਲਡੋਜ਼ਰ ਚੱਲਿਆ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ। ਦੇਖੋ ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਦਾ ਕੰਮ ਹੈਗਾ ਸਿਵਲ ਅਥਾਰਟੀ ਦਾ ਉਹ ਡਿਫਰੈਂਟ ਚੀਜ਼ ਹੈ। ਅਸੀਂ ਜਿਹੜੀ ਲੀਗਲ ਇਨਫੋਰਸਮੈਂਟ ਹੈ ਉਹਦੇ ਉੱਤੇ ਪੂਰਾ ਜ਼ੋਰ ਦੇ ਰਹੇ ਹਾਂ ਔਰ ਜਿੱਥੇ ਸਾਡੀ ਅਸਿਸਟੈਂਸ ਮੰਗਣਗੇ ਉੱਥੇ ਵੀ ਪੂਰੀ ਅਸੀਂ ਸਖਤੀ ਨਾਲ ਉਹਨਾਂ ਨੂੰ ਔਰ ਮੋੜੇ ਨਾ ਮੋੜਾ ਲਾ ਕੇ ਇੰਪਲੀਮੈਂਟੇਸ਼ਨ ਦੇ ਵਿੱਚ ਨਾਲ ਰਵਾਂਗੇ ਔਰ ਜਿੱਥੇ ਵੀ ਅੱਜ ਵੀ ਜੇ ਕਿਤੇ ਹੋਏਗੀ ਤੁਹਾਨੂੰ ਅਸੀਂ ਉੱਥੇ ਬੁਲਾਵਾਂਗੇ ਕਾਰਪੋਰੇਸ਼ਨ ਵੱਲੋਂ ਜਿੱਥੇ ਵੀ ਪੁਲਿਸ ਫੋਰਸ ਮੰਗੀ ਜਾਏਗੀ ਤੁਹਾਨੂੰ ਉਹਦੀ ਇਤਲਾਹ ਦਿੱਤੀ ਜਾਏ ਕਿੰਨੇ ਤਾਂ ਰਾਉਂਡ ਅੱਪ ਅੱਜ 5 ਜਗ੍ਹਾ ਜੀ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਬਾਅਦ ਦੁਪਹਿਰ ਕਾਫੀ ਵਧੀਆ ਫਿਕਰ ਜੀ ਦਵਾਂਗੇ ਤੁਹਾਨੂੰ ਤੇ ਕੰਮ ਸਾਰਾ ਸਾਡੇ ਆਪਰੇਸ਼ਨ ਚੱਲ ਰਹੇ